ਬੱਸ ਕਰ ਰੱਬਾ ਬੱਸ ਕਰ, ਹੋਰ ਕਿੰਨਾ ਕੁ ਕਹਿਰ ਗੁਜ਼ਾਰਨਾ ਏ। ਇੱਕ ਗੱਲ ਤਾਂ ਪੱਕੀ ਆ ਕਿ ਹਰ ਵਾਰ ਦੀ ਤਰ੍ਹਾਂ ਤੂੰ ਹਾਰਨਾ ਏ। ਤੂੰ ਮੱਥਾ ਲਵਾਇਆ ਸੀਗਾ ਮੁਗਲਾਂ ਦੇ ਨਾਲ, ਇਹ ਤਾਂ ਵੀ ਨਾ ਪਿੱਛੇ ਹਟੇ ਸੀਗੇ। ਜਦ ਆਏ ਸੀ ਗੋਰੇ ਅੰਗਰੇਜ਼ ਇੱਥੇ, ਇਹ ਤਾਂ ਵੀ ਉਦੋਂ ਡਟੇ ਸੀਗੇ। ਦੌਰ ਆਇਆ ਸੀ ਸੰਤਾਲੀ ਦਾ, ਜੋ ਔਖਾ ਸੌਖਾ ਜਰ ਗਏ ਸੀ। ਫਿਰ ਭੁੱਲੀ ਨਾ ਭਾਵੇਂ ਚੁਰਾਸੀ ਅੱਜ ਤੱਕ, ਤਾਂ ਵੀ ਦਿਲ ਤੇ ਪੱਥਰ ਧਰ ਗਏ ਸੀ। ਜੇ ਤੇਰੇ ਮੂਹਰੇ ਝੁਕਦਾ ਇਹ ਸਾਰਾ ਹੀ ਸੰਸਾਰ ਆ, ਕਿ ਤੇਰੀਆਂ ਮੁਸ਼ਕਲਾਂ ਨੂੰ, ਤੇਰੀਆਂ ਮੁਸੀਬਤਾਂ ਨੂੰ ਝੱਲਣ ਵਾਲੇ ਮੂਹਰੇ ਖੜ੍ਹੇ ਸਰਦਾਰ ਆ, ਮੂਹਰੇ ਖੜ੍ਹੇ ਸਰਦਾਰ ਆ। ਜਿਹੜੇ ਮੁਗਲਾਂ ਦੇ ਟਾਈਮ ਨਹੀਂ ਡੋਲੇ, ਅੰਗਰੇਜ਼ਾਂ ਦੇ ਸਮੇਂ ਨਹੀਂ ਘਬਰਾਏ, ਸੰਤਾਲੀ ਵਰਗੇ ਕਹਿਰ ਨੂੰ ਵੀ ਜਿਨ੍ਹਾਂ ਨੇ ਹੰਢਾਇਆ, ਚੁਰਾਸੀ ਵਰਗੀ ਜੂਨ ਜਿਹੜੀ ਇਹਨਾਂ ਨੇ ਆਪਣੀ ਅੱਖੀਂ ਵੇਖੀ ਆ, ਉਹਦਾ ਸਾਹਮਣਾ ਕੀਤਾ ਡਟ ਕੇ, ਉਹ ਤੇਰੇ ਆ ਹੜ੍ਹਾਂ ਤੋਂ ਕਿੱਥੋਂ ਘਬਰਾ ਜਾਣਗੇ, ਕਿੱਥੋਂ ਘਬਰਾ ਜਾਣਗੇ? ਇਹ ਤੇਰੇ ਹੜ੍ਹਾਂ ਨੂੰ ਵੀ ਬੰਨ੍ਹ ਲਾਉਣਾ ਜਾਣਦੇ ਆ ਤੇ ਲਾਉਂਦੇ ਪਏ ਵੀ ਆ। ਇਤਿਹਾਸ ਗਵਾਹ ਆ ਕਿ ਜਦ ਜਦ ਵੀ ਦੇਸ਼ ਕੌਮ 'ਤੇ ਕੋਈ ਮੁਸੀਬਤ ਆਈ ਆ, ਹਿੱਕ ਤਣ ਕੇ ਸਰਦਾਰ ਹੀ ਅੱਗੇ ਖੜ੍ਹੇ ਆ, ਗੁਰੂ ਦੇ ਸਿੱਖ ਅੱਗੇ ਖੜ੍ਹੇ ਆ, ਕਲਗੀਧਰ ਪਾਤਸ਼ਾਹ ਦੇ ਉਹ ਬਹਾਦਰ ਸਿੱਖ ਅੱਗੇ ਖੜ੍ਹੇ ਆ, ਛਾਤੀਆਂ ਤਾਣ ਤਾਣ ਕੇ। ਇਹ ਰੱਬਾ ਤੂੰ ਵੀ ਜਾਣਦਾ ਹੈ, ਤਾਂ ਹੀ ਤੂੰ ਇਮਤਿਹਾਨ ਲੈਂਦਾ ਬਾਰ-ਬਾਰ, ਪਰ ਹੁਣ ਬਸ ਕਰ। ਇਹ ਸਿੱਖ ਕੌਮ ਬੜੀ ਬਹਾਦਰ ਕੌਮ ਹੈ, ਇਹਨਾਂ ਨੇ ਹਾਰ ਨਹੀਂ ਮੰਨਣੀ। ਪਰ ਜਿਹੜੇ ਗਰੀਬ, ਬੇਬਸ, ਮਜਲੂਮ, ਉਹਨਾਂ ਨਾਲ ਤੂੰ ਧੱਕਾ ਕਰਦਾ ਪਿਆ ਨਾ, ਇਹ ਕਿਸੇ ਨੂੰ ਵੀ ਸਵੀਕਾਰ ਨਹੀਂ ਆ। ਤੇਰੀ ਇਨਸਾਨੀਅਤ ਨੂੰ, ਤੇਰੇ ਇਨਸਾਨਾਂ ਨੂੰ, ਤੇਰੇ ਬਣਾਏ ਹੋਏ ਜੀਵਾਂ ਨੂੰ, ਤੇਰੀਆਂ ਨਦੀਆਂ ਨੂੰ, ਤੇਰੇ ਕਿਨਾਰਿਆਂ ਨੂੰ ਕਿਸੇ ਨੇ ਵੀ ਇਹ ਚੀਜ਼ ਸਵੀਕਾਰ ਨਹੀਂ ਹੈਗੀ। ਕਿਉਂ ਇੰਨਾ ਡਾਢਾ ਕਹਿਰ ਗੁਜ਼ਾਰਦਾ ਪਿਆ? ਬਸ ਕਰ ਰੱਬਾ, ਬਸ ਕਰ।